ਕਈ ਵਾਰੀ ਸਾਡਾ ਕੰਮ ਅੜ ਜੇ ਤੇ ਅਸੀਂ ਅਰਦਾਸ ਕਿਸ ਤਰ੍ਹਾਂ ਕਰੀਏ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ 52 ਹੁਕਮਾਂ ਦੇ ਵਿੱਚੋਂ ਇੱਕ ਹੁਕਮ ਇਹ ਵੀ ਹੈ ਕਿ ਮੇਰੇ ਸਿੱਖ ਨੇ ਜਦੋਂ ਵੀ ਕੋਈ ਕਾਰਜ ਆਰੰਭ ਕਰਨਾ ਹੈ ਤੇ ਅਰਦਾਸ ਕਰਨੀ ਹੈ ਤੇ ਕੋਈ ਕਾਰਜ ਅੜੇਗਾ ਨਹੀਂ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਮਹਾਂਪੁਰਖਾਂ ਨੇ ਕਿਹਾ ਕਹਿੰਦੇ ਅਰਦਾਸ ਕਿਸ ਤਰ੍ਹਾਂ ਕਰਨੀ ਹੈ ਕੜਾ ਪ੍ਰਸ਼ਾਦ ਦੀ ਦੀਗ ਬਣਾਉਣੀ ਹੈ ਦੀਗ ਬਣਾਉਣ ਲੱਗਿਆਂ ਅਸੀਂ ਕਈ ਵਾਰੀ ਆਪਸ ਵਿੱਚ ਹੀ ਗੱਲਾਂ ਕੀਤੀ ਜਾਂਦੇ ਨਹੀਂ ਕੜਾ ਪ੍ਰਸ਼ਾਦ ਦੀ ਦੇਗ ਬਣਾਉਣ ਲੱਗਿਆ ਜਪਜੀ ਸਾਹਿਬ ਦਾ ਪਾਠ ਕਰੋ ਦੇਗ ਬਣਾ ਕੇ ਜਦੋਂ ਅੰਦਰ ਲੈ ਕੇ ਆਉਣੀ ਹੈ ਤੇ ਦੇਗ ਦੇ ਕੋਲ ਜਪ ਸਾਹਿਬ ਦਾ ਪਹਿਲਾ ਛੰਦ ਤੇ ਜਪ ਸਾਹਿਬ ਦਾ ਗੁਪਿੰਦੇ ਮੁਕੰਦੇ ਉਦਾਰੇ ਅਪਾਰੇ ਹਰੀ ਅੰਗ ਕਰੀ ਅੰਗ ਨਿਰਨਾਮੇ ਕਾਮੇ ਛੰਦ ਪੜਨਾ ਜਪ ਸਾਹਿਬ ਦਾ ਆਖਰੀ ਛੰਦ ਪੜਨਾ ਮੋਦਾਮਣੀ ਪੜਨੀ ਹੈ ਤੇਰਾ ਕੀਤਾ ਜਤੋਂ ਨਾਹੀ ਸ਼ਬਦ ਪੜਨਾ ਤੇ ਅਨੰਦ ਸਾਹਿਬ ਦਾ ਪਾਠ ਸੰਪੂਰਨ ਕਰਕੇ ਅਰਦਾਸ ਕਰੋ ਕੰਮ ਲਗੇ ਅੜਿਆ ਤੋਂ ਅੜਿਆ ਕੰਮ ਵੀ ਸੌਰ ਜਾਏਗਾ ਕਿਉਂ ਕਿ ਗੁਰੂ ਸ਼ਾਮਲ ਹੋ ਜਾਂਦਾ ਹੈ ਜਿੰਨਾ ਕੰਮਾਂ ਚ ਗੁਰੂ ਸ਼ਾਮਲ ਕਰ ਲੈਨੇ ਆ ਨਾ ਉਹ ਕੰਮ ਫਿਰ ਸਤਗੁਰੂ ਆਪ ਕਰਦੇ ਨੇ